ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਰੇ ਪੰਜਾਬ ਦੇ, ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨੂੰ ਮੈਂ ਸ਼ੰਭੂ ਮੋਰਚੇ ਤੋਂ sarwansinghpandher। ਅੱਜ 274ਵਾਂ ਦਿਨ ਲਗਭਗ ਹੋ ਗਿਆ, ਲਗਭਗ 275ਵਾਂ ਜੀ, 275ਵਾਂ ਦਿਨ ਜਿਹੜਾ ਸ਼ੰਭੂ ਮੋਰਚੇ ਸਾਨੂੰ ਹੋ ਗਿਆ ਵਾ ਲਗਭਗ ਚੱਲਦਿਆਂ ਨੂੰ। ਔਰ ਅਸੀਂ ਲਾਈਵ ਕਰਕੇ ਵੱਧ ਤੋਂ ਵੱਧ ਆਪਣਾ ਮੈਸੇਜ ਜਿਹੜਾ ਵਾ ਕਨਵੇ ਕਰਨਾ ਚਾਹੁੰਦੇ ਹਾਂ ਕਿਸਾਨਾਂ ਮਜ਼ਦੂਰਾਂ ਦਾ। ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੋਰਚੇ ਦੀ ਖਾਤਰ, ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਮਸਲਿਆਂ ਦੀ ਖਾਤਰ। ਇਸ ਕਰਕੇ ਆ ਵੀ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਹ ਆ ਪੂਰੀ ਦੇਸ਼ ਦੁਨੀਆ ਤੱਕ ਪਹੁੰਚ ਜਾ ਸਕੇ। ਮੈਂ ਤੁਹਾਡੇ ਨਾਲ ਪਹਿਲੋਂ ਪਰਾਲੀ ਤੇ ਗੱਲ ਕਰਨਾ ਚਾਹੂੰਗਾ ਵੀ ਪਰਾਲੀ ਵਾਲਾ ਮਸਲਾ ਹੈ ਕੀ ਆ। ਦੇਖੋ, ਪਰਾਲੀ ਤੇ ਅੱਜ ਰਿਮੋਟ ਸੈਂਸਿੰਗ ਕੰਟਰੋਲ ਸੈਂਟਰ ਦੀ ਰਿਪੋਰਟ ਜਿਹੜੀ ਆ ਉਹ ਅਖਬਾਰਾਂ 'ਚ ਬੋਲ ਰਹੀ ਆ। ਉਹਨਾਂ ਦੇ ਜਿਹੜੇ ਪੁਸ਼ਟੀ ਵਾਲੇ ਪਰਾਲੀ ਦੇ ਅੰਕੜੇ ਆ ਉਹ 28-2900 ਆ, ਉੱਦਾਂ 6-7 ਹਜ਼ਾਰ ਕੇਸ ਉਹ ਦੱਸ ਰਹੇ ਨੇ। ਔਰ ਇਸ ਵੇਲੇ ਕਿਉਂਕਿ ਉੱਤਰ ਭਾਰਤ ਦੇ ਖਿੱਤਿਆਂ ਵਿੱਚ ਉੱਤੇ ਜਿਹੜਾ ਵਾ ਧੁੰਦ, ਕਿਉਂਕਿ ਧੁੰਦ ਤਰੇਲ ਜ਼ਿਆਦਾ ਪੈਂਦੀ ਆ, ਧੁੰਦ ਆ ਉੱਤਰ ਭਾਰਤ ਦਾ ਜਿਹੜਾ ਵਿਗਿਆਨਕ ਮੌਸਮ ਜਿਹੜਾ ਵਿਗਿਆਨਕ ਢੰਗ ਹੁੰਦਾ ਵੀ ਇਹਦੇ ਲਗਭਗ ਅਕਤੂਬਰ ਤੋਂ ਬਾਅਦ ਧੁੰਦ ਡਿੱਗਣ ਡਹਿ ਪੈਂਦੀ ਆ, ਨਵੰਬਰ 'ਚ ਇਹਦੋਂ ਵੱਧ ਹੋ ਜਾਂਦੀ ਆ ਤੇ ਐਂ ਲੱਗਦਾ ਜਿਵੇਂ ਹਵਾ ਦੇ ਵਿੱਚ ਧੂੰਆਂ ਹੁੰਦਾ। ਔਰ ਜਦੋਂ ਹਵਾ ਦੇ ਵਿੱਚ ਕੋਈ ਧੂੰਆਂ ਨਜ਼ਰ ਆਉਂਦਾ, ਗਹਿਰ ਨਜ਼ਰ ਆਉਂਦੀ ਆ, ਤੇ ਉਹ ਜ਼ਿਆਦਾਤਰ ਟਾਰਗੇਟ ਕਿਸਾਨ ਹੁੰਦੇ ਆ ਵੀ ਇਹ ਪਰਾਲੀ ਕਰਕੇ ਧੂੰਆਂ ਅਸਮਾਨ ਦੇ ਵਿੱਚ ਹੋ ਰਿਹਾ ਹੈਗਾ, ਜੋ ਅਸੀਂ ਦੇਖਦੇ ਹਾਂ ਇਕੱਲਾ ਕਿਸਾਨ ਨੂੰ। ਪਰ ਇਹ ਸਾਰਾ ਪਰਾਲੀ ਦਾ ਧੂੰਆਂ ਨਹੀਂ ਕਿਹਾ ਜਾ ਸਕਦਾ ਵੀ ਇਹ ਪਰਾਲੀ ਆ। ਦੇਖੋ, ਹਵਾ ਦਾ ਜਿਹੜਾ ਪ੍ਰਦੂਸ਼ਣ ਆ, ਜਿਹਦੇ ਤੇ ਕਿਸਾਨ ਨੂੰ ਟਾਰਗੇਟ ਕੀਤਾ ਜਾ ਰਿਹਾ ਵੀ ਕਿਸਾਨ ਹੀ ਦੋਸ਼ੀ ਆ, ਉਹ ਬੜੇ ਰਕਮਾਂ ਦਾ ਵਾ। ਇਕੱਲਾ ਇੱਕ ਥੋੜਾ। ਤੁਹਾਡੇ ਥਰਮਲ ਪਲਾਂਟ ਆ, ਇਹ ਚੱਲਦੇ ਹੀ ਕੋਲੇ ਨਾਲ ਵਾ। ਤੁਹਾਨੂੰ ਪਤਾ ਨਾ ਮਾਲ ਗੱਡੀਆਂ ਟੰਨਾਂ 'ਚ ਲੈ ਕੇ ਆਉਂਦੀਆਂ, ਤੇ ਜਿਹੜਾ ਈਂਧਣ ਇੰਨਾ ਬਲਦਾ। ਭੱਠਾ ਇੰਡਸਟਰੀ ਬਹੁਤ ਵੱਡੇ ਪੱਧਰ ਤੇ ਆ ਪੂਰੇ ਪੰਜਾਬ ਦੇ ਵਿੱਚ, ਉੱਥੇ ਵੀ ਕੋਈ ਈਂਧਣ ਬਲਦਾ, ਇੱਟਾਂ ਪਕਾਉਣੀਆਂ ਹੁੰਦੀਆਂ। ਇੱਕ ਰਸੋਈ ਦਾ ਖੇਤਰ ਹੈਗਾ, ਠੀਕ ਆ ਜੀ, ਉਹ ਖੇਤਰ ਤੇ ਵੀ। ਔਰ ਇਹ ਤੋਂ ਅਗਾਂਹ ਡੀਜ਼ਲ ਪੈਟਰੋਲ ਦੀ ਖਪਤ ਜਿੰਨੀ ਅੱਜ ਕਢਾ ਲਓ ਵੀ ਡੀਜ਼ਲ ਤੇ ਪੈਟਰੋਲ ਆ, ਬਹੁਤ ਵੱਡਾ ਹਿੱਸਾ ਕਾਰਬਨ ਦਾ ਨਿਕਲਦਾ, ਬਹੁਤ ਵੱਡੀ ਖਪਤ ਆ ਇਹਦੀ ਵੀ ਇਸ ਵੇਲੇ। ਤੇ ਇਸ ਕਰਕੇ ਆ ਵੀ ਉਹ ਵੱਡੇ ਪੱਧਰ ਤੇ ਇਹ ਵੀ ਇਹਦੀ ਵੀ ਹੈਗੀ ਆ। ਹੋਰ ਮੈਂ ਤੁਹਾਨੂੰ ਜਿੱਦਾਂ ਅਸੀਂ ਜਿਹੜਾ ਵਾ ਬਿਲਡਿੰਗ ਵਗੈਰਾ ਦਾ ਕੰਮ ਕਰਾਉਂਦੇ ਆ, ਠੀਕ ਆ ਜੀ, ਉਹਦੇ ਵਿੱਚ ਬਿਲਡਿੰਗਾਂ ਦਾ ਉਹ ਕੰਮ ਜਿਹੜਾ ਸ਼ਹਿਰਾਂ ਚੱਲਦਾ ਹੈਗਾ, ਉਹਦਾ ਵੀ ਡਸਟ, ਉਹਦਾ ਵੀ ਘੱਟਾ ਬਹੁਤ ਸਾਰਾ ਹੁੰਦਾ ਵਾ, ਠੀਕ ਆ। ਤੁਸੀਂ ਦੇਖਦੇ ਹੋ ਭਾਰਤਮਾਲਾ ਯੋਜਨਾ ਤਾਂ ਸੜਕਾਂ ਨਿਕਲ ਰਹੀਆਂ, ਜਿਹੜੀ ਮਿੱਟੀ ਜਾ ਰਹੀ ਆ, ਆ ਰਹੀ ਆ, ਇਹ ਨਹੀਂ ਹੈਗਾ। ਔਰ ਰੇਤ ਦੇ ਕਣਾਂ ਦਾ ਵੀ ਬਹੁਤ ਸਾਰਾ ਪੋਲੂਸ਼ਨ ਹੁੰਦਾ ਹੈਗਾ। ਇਹਦੇ ਨਾਲ ਇੰਡਸਟਰੀ ਦਾ ਅੱਡਾ, ਇੰਡਸਟਰੀ ਇੱਕ ਵੱਡਾ ਖੇਤਰ ਹੈ। ਅਸੀਂ ਨਿੱਜੀ ਤੌਰ ਤੇ ਕਿਸੇ ਇੰਡਸਟਰੀ ਦੇ ਵਿਰੋਧ 'ਚ ਨਹੀਂ ਹੈਗੇ, ਪਰ ਇੰਡਸਟਰੀ ਇਹ ਗੱਲ ਕਹੇ, ਠੀਕ ਆ ਜੀ, ਵੀ ਸਾਡਾ ਜਿਹੜਾ ਵਾ ਇਹ ਧੂੰਆਂ ਹੁੰਦਾ ਹੀ ਨਹੀਂ ਹੈਗਾ, ਇਹ ਨਹੀਂ ਕਿਹਾ ਜਾ ਸਕਦਾ। ਫਿਰ ਜਿਹੜੇ ਵਹੀਕਲ ਅਸੀਂ ਲੈ ਰਹੇ ਹਾਂ, ਵਹੀਕਲ ਵੱਡੇ ਪੱਧਰ ਤੇ ਵਹੀਕਲਾਂ ਦਾ ਧੂੰਆਂ ਵੀ ਹੈਗਾ ਵਾ, ਠੀਕ ਆ। ਬਹੁਤ ਸਾਰੇ ਜਿੰਨੀ ਵੀ ਰਸੋਈ ਗੈਸ ਬਲ ਰਹੀ ਆ, ਤੁਹਾਨੂੰ ਪਤਾ ਨਹੀਂ ਕਿੰਨੇ ਕੁ ਹੋਣੇ, ਕਿੰਨੇ ਕੁ ਸਿਲੰਡਰ ਲੱਖਾਂ 'ਚ ਜਾ ਰਹੇ ਆ ਨਹੀਂ, ਉਹਦੇ 'ਚੋਂ ਵੀ ਈਂਧਨ ਨਿਕਲਦਾ ਹੈਗਾ, ਉਹ ਵੀ ਸਾਡੀ ਹਵਾ ਦੇ ਪ੍ਰਦੂਸ਼ਣ ਨੂੰ ਖਰਾਬ ਕਰਦਾ ਹੈਗਾ ਵਾ। ਤੋ ਇੱਕ ਕਈ ਕਹਿ ਲਓ ਵੀ ਜੇ ਕਹਿ ਲਈਏ ਇਹਦੇ ਸੈਂਕੜੇ ਕਾਰਨ ਨਿਕਲ ਆਉਣਗੇ ਹਵਾ ਦੇ ਪ੍ਰਦੂਸ਼ਣ ਦੇ। ਤੁਸੀਂ ਕਿਸੇ ਇੱਕ ਕਾਰਨ ਨੂੰ ਮੇਨ ਨਹੀਂ ਕਹਿ ਸਕਦੇ ਵੀ ਇਹੀ ਕਾਰਨ ਆ। ਪਰ ਸਵਾਲ ਇਹ ਆ ਵੀ ਇਕੱਲਾ ਕਿਸਾਨ ਦੀ ਪਰਾਲੀ ਤੇ ਹੀ ਕੋਈ ਰੌਲਾ ਪੈਂਦਾ? ਤੁਸੀਂ ਦੁੱਖ ਦੀ ਗੱਲ ਆ, ਚੱਲ ਪਰਾਲੀ ਨਾ ਵੀ ਪੋਲੂਸ਼ਨ ਹੁੰਦਾ, ਐ ਨਹੀਂ ਕਹਿੰਦੇ ਵੀ ਇਹ ਗੱਲ ਵੀ ਹੁੰਦਾ ਨਹੀਂ ਆ, ਪਰ ਕਿੰਨਾ ਕੁੱਲ ਖੇਤੀ ਦਾ ਪ੍ਰਦੂਸ਼ਣ 7%, ਪਰਾਲੀ ਵਾਲਾ ਪ੍ਰਦੂਸ਼ਣ 2% ਹੁੰਦਾ ਹੋਊ, 2.5 ਹੁੰਦਾ ਹੋਊ। ਫਿਰ ਤੁਹਾਨੂੰ ਸਮਝ ਨਹੀਂ ਆਉਂਦੀ ਹੋਊ ਵੀ ਤੁਹਾਨੂੰ ਤਾਂ ਐ ਸ਼ੋਅ ਕੀਤਾ ਜਾਂਦਾ ਵਾ ਵੀ ਸਾਰਾ ਹੈ ਹੀ ਪਰਾਲੀ ਦਾ ਵਾ, ਬਾਕੀ ਤਾਂ ਕੁਛ ਵੀ ਨਹੀਂ ਹੈਗਾ, ਬਾਕੀ ਹੈ ਹੀ ਹੋਰ ਕੁਛ ਹੈ ਹੀ ਨਹੀਂਗਾ। ਤੇ ਦੇਖੋ ਇਹਦੇ ਵਿੱਚ ਅਸੀਂ ਕਹਿੰਦੇ ਆ ਵੀ ਇਹ 2-2.5% ਨਜ਼ਰ ਕਿਵੇਂ ਆਉਂਦਾ, ਕਿਉਂਕਿ ਇਸ ਵੇਲੇ ਫੋਗ ਪੈਂਦੀ ਹੈ ਉੱਤਰ ਭਾਰਤ ਦੇ ਵਿੱਚ। ਤੁਸੀਂ ਮਹਾਰਾਸ਼ਟਰ 'ਚ ਪਰਾਲੀ ਨੂੰ ਅੱਗ ਲਾ ਕੇ ਵੇਖੋ, ਐਂ ਗਹਿਰ ਨਹੀਂ ਪਊਗੀ। ਸਾਊਥ ਇੰਡੀਆ 'ਚ ਸਾਊਥ ਇੰਡੀਆ ਦਾ ਮੌਸਮ ਗਰਮ ਆ, ਉੱਥੇ ਹਵਾ ਅਸਮਾਨ ਉੱਤੇ ਨਿਕਲ ਜਾਂਦਾ ਹੈਗਾ। ਨਾਰਥ ਇੰਡੀਆ ਦੇ ਵਿੱਚ ਕਿਉਂਕਿ ਫੋਗ ਤਰੇਲ ਬਹੁਤ ਜ਼ਿਆਦਾ ਪੈਂਦੀ, ਇਸ ਕਰਕੇ ਉੱਪਰੋਂ ਠਾਹ ਨੂੰ ਕੋਈ ਵੀ ਚੀਜ਼ ਹਵਾ ਤੋਂ ਤਾਂਹ ਨਿਕਲਣੀ, ਹਾੜ ਜੇਠ ਦੇ ਵਿੱਚ ਜੋ ਵੀ ਅਸੀਂ ਬਾਲਾਂਗੇ ਉਹ ਥੱਲੇ ਨਹੀਂ ਰਹਿਣਾ, ਇਸ ਕਰਕੇ ਉਹ ਧੂਏ ਵਰਗੀ ਚੀਜ਼ ਤੁਹਾਨੂੰ ਅਸਮਾਨ 'ਚ ਨਜ਼ਰ ਆਉਂਦੀ। ਤੇ ਇਸ ਕਰਕੇ ਸਾਨੂੰ ਟਾਰਗੇਟ ਬਹੁਤ ਜ਼ਿਆਦਾ ਕੀਤਾ ਜਾਂਦਾ ਵੀ ਖੋਰੇ ਇਹਨਾਂ ਕਰਕੇ ਹੋ ਰਿਹਾ। ਤੋ ਉਹ ਇਸ ਕਰਕੇ ਆ। ਹੁਣ ਤੁਸੀਂ ਮੈਂ ਦੂਜੀ ਆ ਵੀ ਖੇਤੀਬਾੜੀ 'ਚ ਕਦੀ ਵੀ ਪ੍ਰਦੂਸ਼ਣ ਜਿੰਨਾ ਸੀ ਓਨਾ 2000 ਤੋਂ ਲਾ ਲਓ, ਝੋਨਾ ਓਨਾ ਲੱਗਦਾ ਸੀ ਅੱਜ ਵੀ, ਪਰ 2000 ਦੇ ਵਿੱਚ ਤਾਂ ਪੋਲੂਸ਼ਨ ਦਾ ਰੌਲਾ ਨਹੀਂ ਸੀ। ਅੱਜ ਪ੍ਰਦੂਸ਼ਣ ਵਾਲਾ ਰੌਲਾ ਕਿਉਂ ਪੈ ਗਿਆ? ਜੇ ਪਹਿਲੋਂ ਕਰ ਲਓ ਅਸੀਂ ਪਰਾਲੀ ਨੂੰ ਈਂਧਨ ਦੇ ਰੂਪ ਵਿੱਚ ਬਾਲਦੇ ਹਾਂ, ਸਾਡੀ ਪਰਾਲੀ ਸੀ, ਅਸੀਂ ਪਰਾਲੀ ਦਾ ਕੁਤਰਾ ਕਰਕੇ ਡੰਗਰਾਂ ਪਸ਼ੂਆਂ ਨੂੰ ਪਾਉਂਦੇ ਹਾਂ, ਚਲੋ ਕੋਈ 5-7% ਵਰਤੋਂ ਕਰ ਲੈ, 10-20% ਵਰਤੋਂ ਕਰ ਲੈਂਦੇ, ਹੁਣ ਨਾ ਹੁੰਦੀ। ਪਰ ਇਹਦੇ ਬਾਵਜੂਦ ਪਹਿਲੋਂ ਦੇਖੋ ਸਾਰਾ ਨਰਮਾ, ਸਾਰਾ ਮਾਲਵਾ, ਉਹਦੀਆਂ ਸਿੱਟੀਆਂ ਸਾਲ ਭਰ ਅਸੀਂ ਬਾਲਦੇ ਹੁੰਦੇ ਸੀ। ਸਾਡੀ ਕਮਾਦ ਦੀ ਖੋਰੀ ਵਰਤੋਂ 'ਚ ਵੀ, ਭਾਵੇਂ ਅਸੀਂ ਗੁੜ ਕੱਢਦੇ ਸੀ, ਬਲਦੀ ਤਾਂ ਹੈਗੀ ਸੀ।
ਬਾਲਣ ਦੇ ਕੰਮ ਉਹਨੂੰ ਅੱਗ ਵੀ ਲਾ ਲੈਂਦੇ ਹੁੰਦੇ ਸੀ। ਤੋਰੀਆ ਸਰੋਂ ਹੁੰਦਾ, ਉਹਦਾ ਫਲਿਆਟ ਅਸੀਂ ਕਹਿੰਦੇ ਮੱਝ 'ਚ, ਉਹਦਾ ਜਿਹੜਾ ਹਿੱਸਾ ਉਹ ਵੀ ਬਾਲ। ਜਾਣੀ ਜਿਹੜਾ ਖੇਤੀ ਦੇ ਵਿੱਚ ਪ੍ਰਦੂਸ਼ਣ ਆ, ਉਹ ਓਨੇ ਦਾ ਓਨਾ ਹੀ ਆ ਜਿੰਨਾ ਸਦੀਆਂ ਪਹਿਲੋਂ ਸੀ, ਉਹਦੇ ਨਾਲ ਕੋਈ ਘਟਿਆ ਹੋਊਗਾ, ਪਰ ਖੇਤੀ ਤੇ ਹੁਣ ਵਧਿਆ ਕਿੰਨਾ ਦਾ? ਜੇ ਆਬਾਦੀ ਵੱਧ ਗਈ, ਆਬਾਦੀ ਤਾਂ ਬਹੁਤ ਵਧੀ, ਠੀਕ ਆ ਜੀ, 47 ਤੋਂ ਬਾਅਦ ਅਸੀਂ 4 ਗੁਣਾ ਵੱਧ ਗਏ, ਅੱਜ 5 ਗੁਣਾ ਵੱਧ ਗਏ। ਇੰਡਸਟਰੀ ਕਿੰਨੀ, 47 ਦੀ ਇੰਡਸਟਰੀ ਕੱਢੋ, 47 ਚ ਇੰਡਸਟਰੀ ਕਿੰਨੀ, ਅੱਜ ਇੰਡਸਟਰੀ ਕਿੰਨੀ ਵੱਧ ਗਈ, ਇੱਧਰ ਚਰਚਾ ਹੀ ਨਹੀਂ ਹੁੰਦੀ, ਇਹ ਪੱਖ ਨਹੀਂ ਆਉਣ ਡਿਆ ਸਾਹਮਣੇ। ਇਹ ਪਹਿਲੋਂ ਉਦੋਂ ਗੱਡੀਆਂ ਕਾਰਾਂ ਕਿੰਨੀਆਂ ਸੀਗੀਆਂ, ਅੱਜ ਕਿੰਨੀਆਂ ਹੈਗੀਆਂ? ਰੇਲ ਗੱਡੀਆਂ ਦੇ ਇੰਜਣ ਕਿੰਨੇ ਸੀ ਜਿਹੜਾ ਧੂੰਆਂ ਮਾਰਦੇ, ਅੱਜ ਕਿੰਨੇ ਹੋ ਗਏ? ਚਲੋ ਇਲੈਕਟ੍ਰੀਸਿਟੀ ਵਾਲਾ ਆ ਗਏ, ਉਹ ਠੀਕ ਆ। ਉਦੋਂ ਟਰੱਕ ਕਿੰਨੇ ਸੀਗੇ, ਅੱਜ ਟਰੱਕ ਕਿੰਨੇ ਆ? ਬੱਸਾਂ ਉਦੋਂ ਕਿੰਨੀਆਂ ਸੀ, ਅੱਜ ਬੱਸਾਂ ਕਿੰਨੀਆਂ ਹੈਗੀਆਂ? ਤੋਂ ਬਾਕੀ ਖੇਤਰਾਂ ਵਿੱਚ ਪ੍ਰਦੂਸ਼ਣ ਬਹੁਤ ਜ਼ਿਆਦਾ ਵਧਿਆ। ਖੇਤੀ 'ਚ ਤਾਂ ਜਿੰਨਾ ਕੁ ਸੀਗਾ ਉਹਦਾ ਕੋਈ ਘਟਿਆ ਵਾ, ਵਧਿਆ ਨਹੀਂ ਹੈ। ਹੁਣ ਅਸਮਾਨ ਤੁਹਾਡਾ ਧੂੰਏ ਨਾਲ ਭਰਿਆ ਪਿਆ ਵਾ, ਉਹਦੇ ਵਿੱਚ ਥੋੜੀ ਵੀ ਚੀਜ਼ ਛੱਡਿਆ ਅਸਮਾਨ ਫਿਰ ਦੀਦਾ ਵਾ, ਪਰ ਸਾਨੂੰ ਟਾਰਗੇਟ ਕੀਤਾ ਜਾਂਦਾ, ਬਾਕੀ ਕਿਸੇ ਨੂੰ ਕੁਝ ਨਹੀਂ ਕਿਹਾ ਜਾਂਦਾ। ਇਸ ਕਰਕੇ ਇਹ ਪੱਖ ਸੀਗਾ ਵੀ ਸਾਨੂੰ ਕਿਸਾਨਾਂ ਨੂੰ ਟਾਰਗੇਟ ਕਰਨਾ, ਰੈੱਡ ਐਂਟਰੀਆਂ ਕਰਨਾ, ਬਾਕੀ ਇੰਡਸਟਰੀ ਦੀ ਰੈੱਡ ਐਂਟਰੀ ਵਿਖਾ ਲਓ ਕਿਹਦੀ ਕਿਹਦੀ ਹੋਈ ਆ। ਬੱਸਾਂ ਦੇ ਬੜੇ ਬੜੇ ਮਾਲਕ ਨੇ, ਉਹਨਾਂ ਦੀ ਰੈੱਡ ਐਂਟਰੀਆਂ ਕੱਢ ਕੇ ਵਿਖਾ ਲਓ ਨਾ। ਥਰਮਲ ਪਲਾਂਟਾਂ ਦੀਆਂ ਰੈੱਡ ਐਂਟਰੀਆਂ ਕੱਢ ਕੇ ਵਿਖਾ ਲਓ ਨਾ, ਲੱਖਾਂ ਟਨ ਉੱਥੇ ਕੋਲਾ ਬਲਦਾ ਹੈਗਾ, ਬਥੇਰੇ ਹੋਰ ਰੀਜਨ ਨੇ, ਉਹਨਾਂ ਦੀ ਕੋਈ ਰੈੱਡ ਐਂਟਰੀ, ਉਹਨਾਂ ਦੇ ਖਿਲਾਫ ਕੋਈ ਕੇਸ, ਉਹਨਾਂ ਦੇ ਵੱਡੇ ਜੁਰਮਾਨੇ ਸਾਰੇ ਸ਼ੋਅ ਕਰ ਦਿਓ। ਸਾਡੇ ਜੁਰਮਾਨੇ ਤਾਂ ਕੇਂਦਰ ਨੇ ਡਬਲ ਕਰ ਦਿੱਤੇ, ਉਹ ਡਬਲ ਕੀਤੇ ਮਸਲੇ ਹੱਲ ਹੋਏ ਨੇ। ਅਸੀਂ ਕਿਸਾਨਾਂ ਨੂੰ ਕਹਿੰਦੇ ਅਸੀਂ ਨਹੀਂ ਭਾਵੇਂ ਅੱਗ ਲਾਉਣਾ ਚਾਹੁੰਦਾ, ਬਚਣਾ ਚਾਹੀਦਾ, ਉਹ ਸਾਥੋਂ ਹੱਲ ਕੋਈ ਨਹੀਂ ਹੈਗਾ ਇਹਦਾ। ਔਰ ਤੁਸੀਂ ਜੁਰਮਾਨੇ ਕੇਸ ਕਿਸਾਨਾਂ ਨੂੰ ਕਹਿੰਦੇ ਆ, ਤਾਂ ਹੀ ਕਹਿੰਦੇ ਆ ਵੀ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹਦੇ ਇਹ ਕੇਸ ਪਾ ਰਿਹਾ ਵਾਪਸ ਕਰਵਾਵਾਂਗੇ ਇਹਨਾਂ ਕੋਲ, ਜਿਹੜੀਆਂ ਰੈੱਡ ਐਂਟਰੀਆਂ ਵਾਪਸ ਕਰਾਵਾਂਗੇ, ਐ ਨਹੀਂ ਐ ਜ਼ਬਰ ਨਹੀਂ ਹੋਣ ਦਿਆਂਗੇ। ਦੂਜੀ ਬੇਨਤੀ ਆ ਵੀ ਜਿਹੜੀਆਂ ਭਾਰਤਮਾਲਾ ਯੋਜਨਾ ਤੇ ਸੜਕਾਂ ਨਿਕਲ ਰਹੀਆਂ, ਹੁਣ ਇਹਦਾ ਬੜਾ ਰੌਲਾ ਪੈ ਰਿਹਾ ਹੈਗਾ ਵਾ, ਉਹਦੇ 'ਚ ਇੰਨੀ ਕੁ ਬੇਨਤੀ ਆ ਵੀ ਜਿੰਨਾ ਚਿਰ ਕਿਸਾਨਾਂ ਨੂੰ ਮੁਆਵਜ਼ਾ ਨਹੀਂ ਯੋਗ ਮਿਲਦਾ ਹੈਗਾ, ਓਨਾ ਚਿਰ ਸਰਕਾਰ ਨੂੰ ਧੱਕੇ ਨਾਲ ਕਬਜ਼ਾ ਨਾ ਲਵੇ ਤੇ ਨਾ ਲੈਣ ਦਿੱਤਾ ਜਾਊਗਾ। ਬਾਕੀ ਝੋਨੇ ਦੀ ਵਿਕਰੀ, ਝੋਨਾ ਤੇ ਅੱਜ ਵੀ ਭਰਾਓ ਮੰਡੀਆਂ 'ਚ ਰੁਲ ਰਿਹਾ, ਠੀਕ ਹੈ ਜੀ, ਭਾਵੇਂ ਥੋੜਾ ਰਹਿ ਗਿਆ, ਇੱਕ ਹਿੱਸੇ ਤੱਕ ਵਿਕ ਗਿਆ, ਕੱਟ ਵੀ ਲਾਏ ਆੜ੍ਹਤੀਆਂ ਨੇ, ਸੈਲਰਾਂ ਨੇ, ਸਰਕਾਰ ਨੇ ਰਲ ਕੇ ਲੁੱਟ ਲਿਆ ਸਾਨੂੰ, ਲਾਠੀ ਚਾਰਜ ਹੋ ਗਿਆ, ਝੋਨਾ ਵਿਕਾਉਣ ਲੱਗਿਆ ਕਿਸਾਨਾਂ ਤੇ। ਪਰ ਭਰਾਓ ਜਦੋਂ ਸੜਕਾਂ ਜਾਮ ਹੁੰਦੀਆਂ ਸੀ, ਹੁਣ ਭਾਵੇਂ ਸੜਕਾਂ ਜਾਮ ਨਹੀਂ ਹੈਗੀਆਂ, ਕੁਝ ਸਮੇਂ ਲਈ ਕਿਸਾਨਾਂ ਨੇ ਕਰਕੇ ਸਾਈਡ ਹੋਰ ਕੱਢ ਲਏ, ਬਹੁਤ ਰੌਲਾ ਪੈਂਦਾ ਰਿਹਾ, ਲੁੱਟੇ ਤਾਂ ਗਏ ਨਾ। ਇਹ ਨੁਕਸਾਨ ਪੰਜਾਬ ਦਾ ਵਾ। ਖੇਤੀ ਆਧਾਰਿਤ ਸਾਡਾ ਅਰਥਚਾਰਾ ਵਾ, ਜੇ ਖੇਤੀ ਤੋਂ 45-46 ਹਜ਼ਾਰ ਕਰੋੜ ਰੁਪਈਆ ਬਾਜ਼ਾਰ 'ਚ ਨਹੀਂ ਜਾਊਗਾ, ਆਮ ਖਪਤਕਾਰ ਕੋਲੋਂ ਖਰੀਦਦੇ ਪੈਸੇ ਨਹੀਂ ਆਉਣਗੇ, ਕਿੱਦਾਂ ਚੱਲੂਗਾ ਪੰਜਾਬ, ਹਰਿਆਣਾ, ਦੇਸ਼ ਖੇਤੀ ਪ੍ਰਧਾਨ ਸੂਬਾ ਵਾ। ਅੱਜ ਦੀਵਾਲੀ ਦੇ ਰਹਿ ਗਏ ਨਾ, ਫਿਰ ਦੀਵਾਲੀ ਤੇ ਜਿੰਨਾ ਸਾਜੋ ਸਮਾਨ ਦੁਕਾਨਦਾਰਾਂ ਨੇ ਲਾਇਆ, ਪੁੱਛ ਕੇ ਵੇਖ ਲਓ, ਕਹਿੰਦੇ ਨਹੀਂ ਵਿਕਿਆ, ਕਿਸਾਨ ਕੋਲੇ ਪੈਸਾ ਨਹੀਂ ਸੀ ਗਿਆ, ਗਾਹਾਂ ਸਰਕੂਲਰ ਸਾਡਾ ਨਹੀਂ ਚੱਲਿਆ ਹੈਗਾ। ਤੋ ਇਹ ਇਸ ਤਰੀਕੇ ਨਾਲ ਇਹ ਸਾਈਕਲ ਜਿਹੜਾ ਚੱਲਦਾ ਹੈਗਾ ਵਾ, ਖੇਤੀ ਤੇ ਆਧਾਰਿਤ ਸੂਬਿਆਂ ਤੇ ਖੇਤੀ ਤੇ ਚੱਲਦਾ ਹੈਗਾ।
ਇਸ ਕਰਕੇ ਅੱਜ ਕੋਈ ਸੜਕਾਂ ਛੁੜਕਾਂ ਕਿਸੇ ਦੀਆਂ ਬੰਦ ਨਹੀਂ। ਜਿੱਥੇ ਸ਼ੰਭੂ ਤੇ ਬੈਠੇ ਆ, ਕੰਧ ਤੁਹਾਨੂੰ ਕੱਲ ਵੀ ਵਿਖਾਲੀ ਸੀ, ਅੱਜ ਵੀ ਵਿਖਾ ਦਿੰਨੇ ਆ ਵੀ ਇਹ ਕੰਧ ਆ। ਇਹ ਕੰਧ ਅਸੀਂ ਕਹਿੰਦੇ ਆ ਵੀ ਭਾਈ ਇਹਨੂੰ ਵਾਪਸ ਕਰੋ ਔਰ ਰਾਹ ਖੋਲੋ, ਦਿੱਲੀ ਜਾ ਕੇ ਪ੍ਰਦਰਸ਼ਨ ਕਰੀਏ। ਤੋ ਆਹ ਜਿਹੜਾ ਮੋਰਚਾ, ਇਹ ਤੋਂ ਡੀਏਪੀ ਦੀ ਘਾਟ ਅੱਜ ਵੀ ਹੈ, ਤੁਸੀਂ ਦੇਖ ਲਓ, ਕਿਉਂਕਿ ਮੈਂ ਲਗਾਤਾਰ ਅਸੀਂ ਬੋਲ ਰਹੇ ਵੀ ਗੱਲਾਂ ਚੱਲੀਆਂ ਜਾਣ। ਐਰਕੀ 87,300 28,000 ਕਰੋੜ ਰੁਪਏ ਦੀ ਸਬਸਿਡੀ ਕੇਂਦਰ ਨੇ ਘਟਾ ਲਈ ਹੈਗੀ ਆ, ਤਾਂ ਕ੍ਰਾਈਸਿਸ ਆ। ਐਰਕੀ 15 MT matric ton DAP ਦਾ ਕੋਟਾ ਦੇਸ਼ ਚੋਂ ਘਟਿਆ ਹੈਗਾ ਤੇ ਬਾਹਰੋਂ ਇੰਨਾ ਮੰਗਾਈ ਨਹੀਂ ਹੈਗੀ, ਉਹ ਸਾਨੂੰ ਘਾਟ ਆਉਣੀ ਹੁੰਦੀ। ਐਰਕੀ ਲੁੱਟੇ ਗਏ, ਹਰਿਆਣੇ 'ਚ ਵੀ ਲੁੱਟ ਰੱਜ ਕੇ ਜਿਹੜੇ ਡਬਲ ਇੰਜਣ ਵਾਲੀ ਸਰਕਾਰ ਆ, ਯੂਪੀ 'ਚ ਵੀ, ਮੱਧ ਪ੍ਰਦੇਸ਼ 'ਚ ਵੀ, ਹੋਰਨਾਂ ਸੂਬਿਆਂ 'ਚ, ਪੰਜਾਬ ਤੇ ਆਉਣੀ ਆਉਣੀ। ਇਹਦੇ ਤੇ ਵੀ ਵੱਡੀ ਲੁੱਟ ਕਿਸਾਨਾਂ ਦੀ ਲਗਾਤਾਰ ਹੋ ਰਹੀ ਆ, ਸਰਕਾਰ ਚੁੱਪ ਕਰਕੇ ਬੈਠੀ ਹੈਗੀ ਹੈ, ਕੁਝ ਨਹੀਂ ਕਰ ਰਹੀ ਹੈਗੀ। ਤੋ ਇਸ ਤਰੀਕੇ ਨਾਲ ਇਹਨਾਂ ਸਾਰੇ ਮੁੱਦਿਆਂ ਤੇ ਝੋਨਾ ਵਿਕਾਉਣ ਤੇ ਕਿਸਾਨ ਦੀ ਪੰਜਾਬ 'ਚ ਖੁਦਕੁਸ਼ੀ ਹੋਈ ਔਰ ਡੀਏਪੀ ਲੈਣ ਤੇ ਹਰਿਆਣੇ 'ਚ ਕਿਸਾਨ ਦੀ ਜੀਂਦ ਜ਼ਿਲ੍ਹੇ 'ਚ ਖੁਦਕੁਸ਼ੀ ਹੋਈ। ਇਹ ਕੋਈ ਚੰਗੇ ਥੋੜੇ ਵਰਤਾਰੇ ਨੇ। ਕਰੋ ਪਰਚਾ ਉਹਨਾਂ ਤੇ ਜਿਨ੍ਹਾਂ ਨੇ ਝੋਨਾ ਨਹੀਂ ਵਿਕਿਆ ਤਾਂ ਖੁਦਕੁਸ਼ੀ ਕਰ ਗਿਆ। ਬਣਦੀ ਆ 306 ਹੀ ਮੇਰੇ ਖਿਆਲ 308 ਕਰ ਦਿੱਤੀ ਹੁਣ ਜਿਹੜੀ ਨਵੀਂ ਐਸਪੀ, ਉੱਤੇ ਕਰੋ ਪਰਚਾ, ਇੱਧਰ ਕਰੋ ਪਰਚਾ ਜਿਹੜੇ ਜਿੰਨਾ ਕਿੰਨਾ ਕਰਕੇ ਕਿਸਾਨ ਜਿਹੜਾ ਵਾ ਖੁਦਕੁਸ਼ੀ ਕਰ ਗਿਆ। ਤੋ ਇਸ ਕਰਕੇ ਬੇਨਤੀ ਆ ਭਰਾਓ, ਮੋਰਚਾ ਚੱਲ ਰਿਹਾ ਲਗਾਤਾਰ, ਇਹ ਲਗਾਤਾਰ ਜਾਰੀ ਰਹਿਣਾ ਐਮਐਸਪੀ ਗਰੰਟੀ ਕਾਨੂੰਨ ਕਰਕੇ। ਹੁਣ ਤੁਹਾਨੂੰ ਬਾਹਰ ਦਾ ਦ੍ਰਿਸ਼ ਮਾੜਾ ਜਿਹਾ ਦਿਖਾ ਦਾਂਗੇ ਮੋਰਚੇ ਦਾ ਵੀ ਚੜ੍ਹਦੀ ਕਲਾ 'ਚ ਆ, ਔਰ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰ ਦਿਓ। ਤੇ ਇਹ ਜਿਵੇਂ ਜਿਵੇਂ ਹੁਣ ਬਿਜਾਈ ਹੁੰਦੀ ਜਾਂਦੀ ਆ, ਤਿਵੇਂ ਤਿਵੇਂ ਜਿਹੜਾ ਵਾ ਵੱਧ ਤੋਂ ਵੱਧ ਗਿਣਤੀ ਵਿੱਚ ਇੱਥੇ ਪਹੁੰਚੋ। ਇੱਧਰ ਤੁਹਾਨੂੰ ਇੱਥੋਂ 4-5 ਕਿਲੋਮੀਟਰ ਇਧਰੋਂ, ਇਹ ਤੋਂ ਬਾਅਦ ਵੀ 6-7 ਕਿਲੋਮੀਟਰ ਪਿੱਛੇ ਐਂ ਹੀ ਚੱਲਦਾ ਵਾ। ਠੀਕ ਹੈ ਜੀ। ਇੱਧਰ ਸਾਡੀ ਸਟੇਜ ਆ ਜਿਹੜੀ ਆ, ਲਗਾਤਾਰ ਅਸੀਂ ਸ਼ੰਭੂ ਮੋਰਚੇ ਆ, ਸਾਡਾ ਦਫ਼ਤਰ ਬਣਿਆ ਹੈਗਾ ਤੇ ਸ਼ੰਭੂ ਮੋਰਚੇ ਦੇ ਰੰਗ ਲਗਾਤਾਰ ਇਸੇ ਤਰ੍ਹਾਂ ਚੱਲਦੇ ਹੈਗੇ ਆ ਔਰ ਸਾਰੇ ਇੱਥੇ ਰੋਜ਼ ਮੀਟਿੰਗ ਹੁੰਦੀ ਆ। ਇੰਨੇ ਕੁ ਮਿੰਟ ਹੀ ਤੁਹਾਡੇ ਨਾਲ ਚਰਚਾ ਕਰਨੀ ਸੀ। ਸੋ ਮੇਰੀ ਬੇਨਤੀ ਆ, ਇਸ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਐਮਐਸਪੀ ਲੀਗਲ ਗਰੰਟੀ ਕਾਨੂੰਨ, ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫੀ, ਇਹ ਮੋਰਚਾ ਕਿਸਾਨਾਂ ਦੀਆਂ ਮੰਗਾਂ ਮਨਾਉਣ ਤੱਕ ਜਾਰੀ ਰਹੂਗਾ। ਇਹ ਤੋਂ ਅਗਾਂਹ ਨਰੇਗਾ 200 ਦਿਨ, ਦਿਹਾੜੀ 700 ਰੁਪਈਆ, ਫਸਲੀ ਬੀਮਾ ਯੋਜਨਾ ਭਾਰਤ WTO ਤੋਂ ਬਾਅਦ ਆਵੇ, ਲਖੀਮਪੁਰ ਖੀਰੀ ਦਾ ਇਨਸਾਫ, ਸਾਰੇ ਕੇਸ ਵਾਪਸ ਲਏ ਜਾਣ, ਆਦੀਵਾਸੀਆਂ ਦੀ ਜਿਹੜੀ ਸੰਵਿਧਾਨ ਦੀ ਪੰਜਵੀਂ ਅਨੁਸੂਚੀ ਆ ਉਹ ਜਿਹੜੀ ਆ ਉਹ ਲਾਗੂ ਕਰਾਉਣੀ ਆ। ਇਹ ਸਾਰੇ ਮੰਗਾਂ ਮਸਲੇ ਆ। ਆਪਣੇ ਕਿਸਾਨਾਂ ਮਜ਼ਦੂਰਾਂ ਲਈ ਭਲੇ ਲਈ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।